ਇੱਕ ਬਹੁਤ ਵੱਡੀ ਸਾਜ਼ਿਸ਼ ਬਣ ਗਈ ਕਿ ਇਸ ਕੌਮ ਦੀ ਜਥੇਬੰਦੀ ਨੂੰ, ਪੰਜਾਬ ਦੀ ਜਥੇਬੰਦੀ ਨੂੰ ਖਤਮ ਕਰਨਾ। ਆ ਸਾਜ਼ਿਸ਼ ਕਦੋਂ ਸ਼ੁਰੂ ਹੋਈ? ਜਦੋਂ ਆ ਸ਼੍ਰੋਮਣੀ ਅਕਾਲੀ ਦਲ ਨੇ ਐਨਡੀਏ ਦਾ ਸਾਥ ਛੱਡਿਆ, ਕਿਸਾਨੀ ਕਾਨੂੰਨਾਂ ਦੇ ਖਿਲਾਫ ਸਰਕਾਰ ਤੋਂ ਪਾਸੇ ਹਟੇ। ਸੈਂਟਰ ਦੀ ਸਰਕਾਰਾਂ ਨੇ, ਤਾਕਤਾਂ ਨੇ ਫੈਸਲਾ ਕਰ ਲਿਆ ਕਿ ਖਾਲਸਾ ਪੰਥ ਨੂੰ ਕਮਜ਼ੋਰ ਕਰਨਾ ਹੈ। ਉਹਨਾਂ ਨੂੰ ਪਤਾ ਸੀ ਕਿ ਖਾਲਸਾ ਪੰਥ ਦੀ ਤਾਕਤ ਗੁਰੂ ਧਾਮਾਂ ਤੋਂ ਆਉਂਦੀ ਹੈ, ਆਪਣੇ ਤਖਤ ਸਾਹਿਬ ਤੋਂ ਆਉਂਦੀ ਹੈ, ਤੇ ਉਹਨਾਂ ਨੇ ਫੈਸਲਾ ਕਰ ਲਿਆ ਕਿ ਆ ਸਾਰਿਆਂ ਉੱਤੇ ਆਪਾਂ ਕਬਜ਼ਾ ਕਰ ਲੈਣਾ ਹੈ। ਤੁਸੀਂ ਦੇਖ ਲਓ, ਜਦੋਂ ਅਸੀਂ ਐਨਡੀਏ ਸੀ, ਅਸੀਂ ਉਹ ਮਰਿਆਦਾ ਲਾਈਨ ਖਿੱਚੀ ਸੀ ਜਿਹਦੇ ਪਰਲੇ ਪਾਸੇ ਉਹ ਜਾ ਨਹੀਂ ਸਕਦੇ ਸੀ। ਆਪਣੇ ਧਰਮ ਵਿੱਚ ਉਹ ਦਖਲ ਨਹੀਂ ਕਰ ਸਕਦੇ ਸੀ, ਆਪਣੇ ਗੁਰੂ ਧਾਮਾਂ 'ਚ ਦਖਲ ਨਹੀਂ ਕਰ ਸਕਦੇ ਸੀ। ਪਰ ਜਦੋਂ ਉਹਨਾਂ ਨੇ ਦੇਖਿਆ ਕਿ ਅਸੀਂ ਹਟ ਗਏ ਹਾਂ ਉਹਨਾਂ ਨਾਲ, ਉਹਨਾਂ ਨੇ ਸਭ ਤੋਂ ਵੱਡਾ ਹਮਲਾ ਤੁਹਾਡੇ ਤੇ ਕੀਤਾ। ਤਖਤ ਹਜ਼ੂਰ ਸਾਹਿਬ ਦੀ ਕਮੇਟੀ ਉੱਤੇ ਕਾਬਜ਼ ਹੋ ਗਏ, ਉਹਨਾਂ ਨੇ ਕਾਨੂੰਨ ਬਦਲ ਦਿੱਤਾ। ਅੱਜ ਤਖਤ ਹਜ਼ੂਰ ਸਾਹਿਬ ਦੇ ਉੱਤੇ, ਮੈਨੇਜਮੈਂਟ ਉੱਤੇ ਖਾਲਸਾ ਪੰਥ ਦਾ ਕੋਈ ਯੋਗਦਾਨ ਨਹੀਂ ਹੈ। ਹੁਣ ਜਿਹੜੇ ਮੈਂਬਰ ਬਣਾਏ ਗਏ ਹੈ, ਜਿਹੜਾ ਕਾਨੂੰਨ ਬਣਾਇਆ ਗਿਆ ਹੈ, ਉਹ ਮਹਾਰਾਸ਼ਟਰ ਸਰਕਾਰ ਦੇ 13 ਬੰਦੇ ਉਹਨਾਂ ਨੇ ਆਪ ਹੀ ਨੋਮੀਨੇਟ ਕਰਤੇ ਹੈ। ਤੁਸੀਂ ਹੈਰਾਨ ਰਹਿ ਜਾਓਗੇ, ਜਿਹੜਾ ਚੇਅਰਮੈਨ ਬਣਾਇਆ ਸ਼ਰਾਬ ਪੀਂਦਾ ਹੈ। ਤੁਸੀਂ ਦੇਖ ਲਓ ਆਪਣੇ ਮਰਿਆਦਾ ਦਾ ਕੀ ਹੋਣ ਲੱਗ ਗਿਆ। ਪਤਿਤ ਲੋਕਾਂ ਨੂੰ ਸਰੋਪੇ ਦੀ ਬਖਸ਼ਿਸ਼ ਕਰਨ ਲੱਗੇ ਉੱਥੇ। ਆ ਬਿੱਟੂ ਗਿਆ ਸੀ, ਉੱਥੇ ਸਰੋਪਾ ਦੇ ਦਿੱਤਾ ਗਿਆ। ਭਗਵੰਤ ਮਾਨ ਗਿਆ ਸੀ, ਸਰੋਪੇ ਦਿੱਤੇ ਗਏ, ਕਿਉਂਕਿ ਹੁਣ ਉਹਨਾਂ ਨੂੰ ਕੋਈ ਮਰਿਆਦਾ ਦੀ ਕੋਈ ਫਿਕਰ ਨਹੀਂ ਹੈ, ਕਿਉਂਕਿ ਹੁਣ ਉਹਨਾਂ ਕੋਲੇ ਤਾਕਤ ਹੈ। ਲੀਡਰ ਇੱਕ ਦਿਨ 'ਚ ਨਹੀਂ ਪੈਦਾ ਹੁੰਦੇ, 40-40 ਸਾਲ, 50-50 ਸਾਲ ਲੱਗ ਜਾਂਦੇ ਐ ਇੱਕ ਲੀਡਰ ਪੈਦਾ ਕਰਨ ਨੂੰ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਇੱਕ ਵਾਰ ਨਹੀਂ, ਇੱਕ ਸਾਲ 'ਚ ਨਹੀਂ ਲੀਡਰ ਬਣੇ, 70 ਸਾਲ ਕੌਮ ਦੀ, ਪੰਜਾਬ ਦੀ ਸੇਵਾ ਕੀਤੀ, ਤਾਂ ਲੋਕਾਂ ਨੇ ਜਾ ਕੇ ਉਹਨਾਂ ਤੇ ਵਿਸ਼ਵਾਸ ਕੀਤਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਾਰੀ ਜ਼ਿੰਦਗੀ ਕੌਮ ਵਾਸਤੇ ਲਾਤੀ। ਉਹਨਾਂ ਨੂੰ ਕੋਈ ਆਪਣੇ ਪਰਿਵਾਰ ਦਾ ਫਿਕਰ ਨਹੀਂ ਸੀ, ਉਹਨਾਂ ਨੂੰ ਫਿਕਰ ਪੰਜਾਬ ਦਾ ਸੀ।
ਉਹ ਵੀ ਐਸ਼ ਕਰ ਸਕਦੇ ਸੀ, ਪਰ ਫਿਰ ਵੀ ਕੌਮ ਖਾਤਰ, ਪੰਜਾਬ ਖਾਤਰ 16-17 ਸਾਲ ਜੇਲ੍ਹਾਂ ਕੱਟੀਆਂ, ਕਿਉਂਕਿ ਨਿਸ਼ਾਨਾ ਇੱਕ ਸੀ ਕਿ ਆਪਣੀ ਕੌਮ ਦੀ ਚੜ੍ਹਦੀ ਕਲਾ ਹੋਏ, ਪੰਜਾਬ ਦੀ ਤਰੱਕੀ ਹੋਏ। ਸਹੀ ਮਾਇਨੇ ਚ ਦੇਖੋ, ਆਜ਼ਾਦੀ ਦੇ ਬਾਅਦ ਵੀ ਕੱਲੇ ਤਿੰਨ ਵਾਰ ਆਪਾਂ 5 ਸਾਲ ਸਰਕਾਰ ਰਹੀ ਹੈ ਅਕਾਲੀ ਦਲ ਦੀ। ਦੋ ਵਾਰ ਤਾਂ ਸਾਲ ਡੇਢ ਸਾਲ ਹੀ ਸਰਕਾਰ ਤੋੜ ਦਿੰਦੇ ਸੀ ਸੈਂਟਰ ਵਾਲੇ। ਪਰ ਤੁਸੀਂ ਦੇਖੋ, ਉਹ ਜਿੰਨੇ ਸਾਲ ਰਹੀ, ਤਿੰਨ ਟਰਮਾਂ, ਜੋ ਕੁਝ ਵੀ ਬਣਿਆ ਉਦੋਂ ਹੀ ਬਣਿਆ। ਖਾਲਸਾ ਜੀ, ਤੁਸੀਂ ਇੱਥੇ ਬੈਠੇ ਹੋ, ਤੁਸੀਂ ਪੰਜਾਬ ਦੇ ਕੋਨੇ-ਕੋਨੇ 'ਚ ਪਈ ਲੋਕ ਆਏ ਹੋ, ਤੁਸੀਂ ਦੇਖ ਲਓ, ਤੁਸੀਂ ਹੁਣ ਵਾਪਸ ਘਰੇ ਜਾਓਗੇ, ਜੋ ਚੀਜ਼ ਤੁਸੀਂ ਦੇਖੋਗੇ ਉਹ ਚੀਜ਼ ਅਕਾਲੀ ਦਲ ਦੀ ਦੇਣ ਹੈ। ਜਿਹੜੀ ਸੜਕ ਤੇ ਜਾਓਗੇ, ਅਕਾਲੀ ਦਲ ਨੇ ਬਣਾਈ ਹੈ। ਜਿਹੜੀ ਕੱਸੀ ਉੱਤੋਂ ਟੱਪੋਗੇ, ਅਕਾਲੀ ਦਲ ਨੇ ਬਣਾਈ ਹੈ। ਕੋਈ ਮੰਡੀ ਕੋਲੋਂ ਟੱਪੋਗੇ, ਅਕਾਲੀ ਦਲ ਨੇ ਬਣਾਈ ਹੈ। ਕੋਈ ਟਿਊਬਵੈੱਲ ਚੱਲਦਾ ਦੇਖੋਗੇ, ਅਕਾਲੀ ਦਲ ਨੇ ਬਣਾਇਆ ਹੈ। ਜੇ ਹਸਪਤਾਲ ਦੇਖੋਗੇ, ਅਕਾਲੀ ਦਲ ਨੇ ਬਣਾਇਆ ਹੈ। ਜੇ ਇੱਥੇ ਫੈਕਟਰੀਆਂ ਦੇਖੋਗੇ, ਅਕਾਲੀ ਦਲ ਨੇ ਬਣਾਇਆ ਹੈ। ਥਰਮਲ ਪਲਾਂਟ ਦੇਖੋਗੇ, ਅਕਾਲੀ ਦਲ ਨੇ ਬਣਾਇਆ ਹੈ। ਏਅਰਪੋਰਟ ਦੇਖੋਗੇ, ਅਕਾਲੀ ਦਲ ਨੇ ਬਣਾਇਆ ਹੈ। ਗਰੀਬ ਦੀ ਧਰਮਸ਼ਾਲਾ ਦੇਖੋਗੇ, ਅਕਾਲੀ ਦਲ ਨੇ ਦਿੱਤਾ ਹੈ। ਗਰੀਬ ਨੂੰ ਆਟਾ ਦਾਲ ਦੇਣ ਵਾਲੇ ਅਕਾਲੀ ਦਲ ਹੈ। ਪੈਨਸ਼ਨਾਂ ਦੇਣ ਵਾਲਾ ਅਕਾਲੀ ਦਲ ਹੈ। ਤੁਹਾਡੀ ਫਸਲਾਂ ਦਾ ਐਮਐਸਪੀ ਦੇਣ ਵਾਲਾ ਅਕਾਲੀ ਦਲ ਹੈ। ਤੁਹਾਡੀ ਮਾਂ ਪਾਰਟੀ ਹੈ, ਤੁਹਾਡਾ ਪਰਿਵਾਰ ਹੈ। ਤੇ ਮੈਂ ਕਹਿਣਾ ਚਾਹਣਾ, ਕਿਉਂ ਆਪਾਂ ਆਪਣੀ ਕੌਮ ਨੂੰ, ਆਪਣੀ ਕੌਮ ਦੀ ਜਥੇਬੰਦੀ ਨੂੰ ਕਮਜ਼ੋਰ ਕਰਤਾ? ਕਿੱਡਾ ਵੱਡਾ ਨੁਕਸਾਨ ਹੋਇਆ, ਆਪਾਂ ਕਿੱਥੇ ਚਲੇ ਗਏ? ਅਬ ਜਦੋਂ ਦਾ ਤੁਸੀਂ ਆਪਣੀ ਕੌਮ ਦੀ ਜਥੇਬੰਦੀ ਨੂੰ ਕਮਜ਼ੋਰ ਕੀਤਾ, ਉਦੋਂ ਤੋਂ ਤੁਹਾਡੇ ਤੇ ਹਮਲੇ ਹੋਣ ਲੱਗ ਗਏ। ਉਦੋਂ ਤੋਂ ਤੁਹਾਡੇ ਗੁਰੂ ਧਾਮਾਂ ਤੇ ਹਮਲੇ ਹੋ ਗਏ। ਉਦੋਂ ਤੋਂ ਪੰਜਾਬ ਉੱਤੇ ਕਬਜ਼ਾ ਬਾਹਰਲਿਆਂ ਦਾ ਹੋ ਗਿਆ। ਹੁਣ ਕੋਈ ਮੁੱਖ ਮੰਤਰੀ ਕੋਈ ਪੰਜਾਬ ਦਾ ਸਹੀ ਮਾਇਨੇ ਤੇ ਮੁੱਖ ਮੰਤਰੀ ਕੇਜਰੀਵਾਲ ਹੈ, ਉਹ ਚਲਾਉਂਦਾ ਹੈ। ਆ ਭਗਵੰਤ ਮਾਨ ਦਾ ਕੱਲਾ ਤੁਹਾਨੂੰ ਪਤਾ ਕੀ ਕਰਦਾ। ਆ ਸਸੋਡੀਆ ਵਰਗੇ, ਆ ਜੈਨ ਵਰਗੇ ਸਾਰੇ ਇੱਥੇ ਆ ਗਏ ਆ, ਲੁੱਟਣ ਲੱਗ ਗਏ ਆ। ਦੇਖੋ, ਤੁਹਾਡੇ ਨਾਲ ਕੀ ਵਾਅਦਾ ਕੀਤਾ ਸੀ, ਕੀ ਤੁਹਾਡੇ ਸੁਪਨੇ ਤੁਹਾਨੂੰ ਦਿਖਾਏ ਸੀ। ਕਿੱਧਰ ਗਿਆ 1000 ਰੁਪਇਆ ਬੀਬੀਆਂ ਦਾ? ਕਿੱਧਰ ਗਿਆ 2500 ਪੈਨਸ਼ਨ ਦਾ? ਕਿੱਧਰ ਗਿਆ ਦੁੱਗਣਾ ਸ਼ਗਨ ਦਾ? ਕਿੱਧਰ ਗਿਆ 24 ਘੰਟੇ ਨਸ਼ਾ ਬੰਦ ਕਰਦਾ? ਕਿੱਧਰ ਗਏ 29 29 ਫਸਲਾਂ ਦੇ ਐਮਐਸਪੀ ਕਹਿੰਦੇ ਦੇਵਾਂਗੇ? ਤੁਸੀਂ ਆਪਣਾ ਸੂਬਾ ਪਿੱਛੇ ਸਿੱਟ ਦਿੱਤਾ। ਖਾਲਸਾ ਜੀ, ਆਪਣੀ ਗਲਤੀ ਆਪਣੀ ਹੈ, ਆਪਾਂ ਪਛਾਣਿਆ ਨਹੀਂ ਆਪਣੇ ਕੌਣ ਹੈ ਤੇ ਪਰਾਏ ਕੌਣ ਹੈ। ਸਹੀ ਮਾਇਨੇ ਤੇ ਇੱਕੋ ਇੱਕ ਪਾਰਟੀ ਹੈ, ਜੇ ਵਾਰਿਸ ਪੰਜਾਬ ਦੀ ਕੋਈ ਹੈ, ਉਹ ਤੁਹਾਡੀ ਮਾਂ ਪਾਰਟੀ ਅਕਾਲੀ ਦਲ ਦਾ ਹੈ। ਬੋਲੇ ਸੋ ਨਿਹਾਲ। ਅਕਾਲੀ ਦਲ ਤੁਹਾਡੇ ਵਾਸਤੇ ਮਰ ਵੀ ਸਕਦੀ ਹੈ, ਤੁਹਾਡੀ ਲੜਾਈ ਵੀ ਲੜਦੀ ਹੈ, ਤੁਹਾਡੇ ਵਾਸਤੇ ਹਰ ਕਦਮ ਚੁੱਕਣ ਨੂੰ ਤਿਆਰ ਹੈ ਤੇ ਕਰਦੀ ਰਹੀ ਹੈ। ਜੋ ਕੁਝ ਵੀ ਪੰਜਾਬ ਚ ਆਇਆ, ਅਕਾਲੀ ਦਲ ਨੇ ਹੈ। ਆ ਜਿਹੜੇ ਕਾਂਗਰਸ ਹੈ, ਆ ਬੀਜੇਪੀ ਹੈ, ਆ ਝਾੜੂ ਵਾਲੇ ਹੈ, ਆ ਕਾਮਰੇਡ ਹੈ, ਆ ਸਾਰੇ ਪੰਜਾਬ ਦੇ ਵਾਰਿਸ ਨਹੀਂ। ਉਹ ਤਾਂ ਇੱਥੇ ਕਬਜ਼ਾ ਕਰਨ ਵਾਸਤੇ ਆਉਂਦੇ ਐ। ਜਿਵੇਂ ਅੰਗਰੇਜ਼ ਲੁੱਟਣ ਆਏ ਸੀ, ਉਵੇਂ ਆ ਲੁੱਟਣ ਆਉਂਦੇ ਐ। ਜੇ ਆਪ ਉਹਨਾਂ ਨੂੰ ਸਰਕਾਰ ਇੱਥੇ ਨਹੀਂ ਬਣਦੀ, ਜੇ ਤੁਸੀਂ ਵੀ ਕਾਂਗਰਸ ਨੂੰ ਨਹੀਂ ਜਿਤਾਉਂਦੇ, ਉਹਨਾਂ ਨੂੰ ਕੋਈ ਫਿਕਰ ਨਹੀਂ। ਉਹ ਹਰਿਆਣੇ ਦੀ ਸਰਕਾਰ ਮਗਰ ਲੱਗ ਜਾਣਗੇ, ਰਾਜਸਥਾਨ ਮਗਰ ਲੱਗ ਜਾਣਗੇ। ਅਕਾਲੀ ਦਲ ਤਾਂ ਤੁਹਾਡਾ ਇੱਥੋਂ ਦਾ ਹੈ, ਅਸੀਂ ਕਿੱਧਰ ਜਾਵਾਂਗੇ? ਅਸੀਂ ਤਾਂ ਭਾਵੇਂ ਤੁਸੀਂ ਬਣਾਓ ਨਾ ਬਣਾਓ, ਤੁਹਾਡੀ ਲੜਾਈ ਲੜਦੇ ਰਵਾਂਗੇ, ਅਖੀਰਲੇ ਦਮ ਤੱਕ ਲੜਦੇ ਰਵਾਂਗੇ। ਦੇਖੋ ਅੱਜ ਹਾਲਾਤ ਕੀ ਹੈ, ਗੈਂਗਸਟਰ ਰਾਜ ਕਰ ਰਹੇ ਆ ਪੰਜਾਬ 'ਚ। ਹਰ ਵਪਾਰੀ ਨੂੰ ਕਰੋੜਾਂ ਰੁਪਏ ਲੁੱਟ ਉਹਨਾਂ ਤੋਂ ਲਈ ਜਾਂਦੇ ਆ, ਰੋਜ਼ ਗ੍ਰਨੇਡ ਦੇ ਅਟੈਕ ਹੋਈ ਜਾਂਦੇ ਆ, ਗੁੰਡਾਗਰਦੀ ਦਾ ਰਾਜ ਹੈ। ਆ ਝਾੜੂ ਵਾਲੇ ਐਮਐਲਏ ਨੇ ਤੇ ਇਹਨਾਂ ਦੇ ਲੀਡਰਾਂ ਨੇ ਘਰ ਘਰ ਨਸ਼ਾ ਫੈਲਾ ਦਿੱਤਾ। ਮੈਂ ਸੰਗਤ ਨੂੰ ਪੁੱਛਣਾ ਚਾਹੁੰਦਾ, ਇੰਨਾ ਝਾੜੂ ਵਾਲੇ ਦੇ 3 ਸਾਲ ਹੋਏ ਆ, ਕੋਈ ਇੱਟ ਲੱਗੀ ਹੈ ਤੁਹਾਡੇ ਪੰਜਾਬ 'ਚ? ਕੋਈ ਕੱਸੀ ਬਣਾਈ ਹੈ? ਕਿਸੇ ਨੂੰ ਨੌਕਰੀ ਦਿੱਤੀ ਹੈ? ਕਿਸੇ ਦੀ ਬਾਂਹ ਫੜੀ ਹੈ? ਕੱਲੇ ਝੂਠੇ ਪਰਚੇ ਤੋਂ ਲੈ ਕੇ ਧੱਕੇ ਕਰਨ ਤੇ ਲੱਗੇ ਹੈ। ਐਸ ਕਰਕੇ ਆਓ ਬਚਾ ਲਈਏ ਪੰਜਾਬ ਨੂੰ। ਆ ਆਪਣਾ ਪੰਜਾਬ ਹੈ, ਜੇ ਆਪਾਂ ਨਹੀਂ ਬਚਾਵਾਂਗੇ ਤਾਂ ਹੋਰ ਕੌਣ ਬਚਾਊਗਾ? ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਤੁਸੀਂ ਸੇਵਾ ਦਿੱਤੀ ਹੈ, ਸਭ ਤੋਂ ਛੋਟੀ ਉਮਰ ਸੇਵਾ ਦਿੱਤੀ ਹੈ। ਮੈਂ ਤੁਹਾਡੇ ਨਾਲ ਵਚਨ ਦਿੰਦਾ ਤੇ ਅੱਜ ਤੱਕ ਤੁਸੀਂ ਜਾਣਦੇ ਹੋ, ਜੋ ਜੋ ਅਸੀਂ ਕਿਹਾ, ਜੋ ਜੋ ਵੱਡੇ ਬਾਦਲ ਸਾਹਿਬ ਵਾਅਦਾ ਕਰਦੇ ਸੀ, ਪੂਰਾ ਕਰਦੇ ਸੀ। ਉਹਨਾਂ ਦੇ ਬੇਟੇ ਹੋਣ ਦੇ ਨਾਤੇ ਤੇ ਅਕਾਲੀ ਦਲ ਦੇ ਸੇਵਾਦਾਰ ਹੋਣ ਦੇ ਨਾਤੇ ਮੈਂ ਤੁਹਾਨੂੰ ਵਾਅਦਾ ਕਰਦਾ, ਤੁਸੀਂ ਇਕੱਠੇ ਹੋ ਜਾਓ, ਧੜੇਬੰਦੀ ਛੱਡ ਦਿਓ। ਅਕਾਲੀ ਵਰਕਰ ਹੀ ਵਾਧੂ ਹੈ, ਤੁਸੀਂ ਤਕੜੇ ਹੋ ਜਾਓ, ਅਗਲੀ ਸਰਕਾਰ ਤੁਹਾਡੀ ਹੋਗੀ ਪੰਜਾਬ ਦੇ ਲੋਕਾਂ ਦੀ।
ਮੈਂ ਵਾਅਦਾ ਕਰਦਾ ਹਾਂ, ਜੇ ਸਰਕਾਰ ਤੁਸੀਂ ਲਿਆਉਣੇ ਆ, ਆਪਣੀ ਪੰਜਾਬੀਆਂ ਦੀ ਖਾਲਸਾ ਪੰਥ ਪੰਜਾਬ ਦੀ ਸਰਕਾਰ ਲਿਆਉਣੇ ਆ, ਮੈਂ ਵਾਅਦਾ ਕਰਦਾ ਹਾਂ, ਇੱਕ ਵੀ ਗੈਂਗਸਟਰ ਪੰਜਾਬ 'ਚ ਨਹੀਂ ਦਿਖਾਈ ਦਊਗਾ, ਇੱਕ ਵੀ ਨਸ਼ੇ ਵੇਚਣ ਵਾਲਾ ਸਮਗਲਰ ਪੰਜਾਬ 'ਚ ਨਹੀਂ ਰਹਿਣ ਦੇਵਾਂਗੇ। ਜਿੰਨੀਆਂ ਸਰਕਾਰੀ ਨੌਕਰੀਆਂ ਸਾਰੀਆਂ ਪੰਜਾਬੀਆਂ ਨੂੰ ਮਿਲਣਗੀਆਂ, ਕੋਈ ਯੂਪੀ ਵਾਲੇ ਜਾਂ ਰਾਜਸਥਾਨ ਵਾਲੇ ਨੂੰ ਨਹੀਂ ਮਿਲੂਗੀ, ਜਿਹੜੇ ਅੱਜ ਝਾੜੂ ਵਾਲੇ ਦੇਈ ਜਾਂਦੇ ਆ। ਜਿਹਦੇ ਕੋਲੇ ਕੋਈ ਟਿਊਬਵੈੱਲ ਕਨੈਕਸ਼ਨ ਨਹੀਂ, ਪਹਿਲੇ ਦਿਨ ਹੀ ਉਹਨੂੰ ਟਿਊਬਵੈੱਲ ਕਨੈਕਸ਼ਨ ਦਿੱਤਾ ਜਾਊਗਾ। ਆਟਾ ਦਾਲ ਸਕੀਮ ਵਾਪਸ ਲਿਆਂਦੀ ਜਾਊਗੀ, ਸ਼ਗਨ ਤੇ ਪੈਨਸ਼ਨ ਦੁੱਗਣੀਆਂ ਕੀਤੀਆਂ ਜਾਣਗੇ। ਭਾਈਚਾਰਕ ਸਾਂਝ, ਸਾਰੇ ਧਰਮਾਂ ਦੇ ਲੋਕਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਹੈ, ਅਸੀਂ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੇ ਅਸੀਂ ਸਿੱਖ ਹੈ। ਸਾਰੇ ਧਰਮਾਂ ਦੇ ਲੋਕ ਜਿਹੜੀ ਸਰਕਾਰ ਤੁਸੀਂ ਬਣਾਓਗੇ, ਕਹਿਣਗੇ ਉਹ ਸਾਡੀ ਸਰਕਾਰ ਹੈ। ਅਸੀਂ ਸਾਰੇ ਪੰਜਾਬ ਵਿੱਚ ਅਮਨ ਸ਼ਾਂਤੀ ਰੱਖਾਂਗੇ। ਤੇ ਮੈਂ ਇੱਕ ਆਹ ਵੀ ਕਹਿਣਾ ਚਾਹਣਾ ਸਾਰਿਆਂ ਨੂੰ, ਜਿਹੜੀ ਮੈਂ ਗੱਲ ਦੇਖੀ ਹੈ, ਕਈ ਜਗ੍ਹਾ ਜਾ ਕੇ ਦੇਖੀ ਹੈ, ਤੁਸੀਂ ਰਾਜਸਥਾਨ ਚਲੇ ਜਾਓ, ਆਪਣੇ ਕਿਸਾਨ ਜ਼ਮੀਨ ਨਹੀਂ ਲੈ ਸਕਦੇ। ਤੁਸੀਂ ਹਿਮਾਚਲ ਚਲੇ ਜਾਓ, ਜ਼ਮੀਨ ਨਹੀਂ ਤੁਸੀਂ ਖਰੀਦ ਸਕਦੇ ਖੇਤੀ ਵਾਸਤੇ। ਜੰਮੂ ਕਸ਼ਮੀਰ ਚਲੇ ਜਾਓ, ਤੁਸੀਂ ਜ਼ਮੀਨ ਨਹੀਂ ਲੈ ਸਕਦੇ। ਤੁਸੀਂ ਉੱਤਰਾਂਚਲ ਚਲੇ ਜਾਓ, ਜ਼ਮੀਨ ਨਹੀਂ ਲੈ ਸਕਦੇ। ਤੇ ਤੁਹਾਡੇ ਜੋ ਮਰਜ਼ੀ ਬਾਹਰੋਂ ਆਈ ਜਾਂਦੇ ਆ। ਪੰਜਾਬ ਦੀ ਜ਼ਮੀਨ ਖੇਤੀ ਵਾਸਤੇ ਪੰਜਾਬੀਆਂ ਵਾਸਤੇ ਹੀ ਰਹੂਗੀ, ਤੁਹਾਡੇ ਵਾਸਤੇ ਰਹੂਗੀ। ਮੈਂ ਅਖੀਰ ਚ ਆਹੀ ਕਹਿਣਾ ਚਾਹਣਾ, ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਵਰਕਰਾਂ ਨੂੰ ਬੇਨਤੀ ਕਰਦਾ ਹਾਂ, ਦੇਖੋ, ਬਹੁਤ ਵੱਡੀ ਸਾਜ਼ਿਸ਼ ਰਹੀ ਹੈ ਆਪਣੀ ਪਾਰਟੀ ਨੂੰ ਖਤਮ ਕਰਨ ਦੀ। ਉਹਨਾਂ ਨੇ ਹਰ ਹਥਕੰਡਾ ਅਪਣਾਇਆ, ਪਰ ਮੈਂ ਸਿਰ ਝੁਕਦਾ ਆਪਣੀ ਵਰਕਰਾਂ ਤੇ, ਜਿਨ੍ਹਾਂ ਨੇ ਡਟ ਕੇ ਅਕਾਲੀ ਦਲ ਦਾ ਸਾਥ ਦਿੱਤਾ। ਮੈਂ ਤੁਹਾਨੂੰ ਵਾਅਦਾ ਕਰਦਾ ਤੇ ਬੇਨਤੀ ਕਰਦਾ, ਜਿਹੜੇ ਲੋਕ ਜਿਨ੍ਹਾਂ ਦੇ ਖੂਨ ਵਿੱਚ ਅਕਾਲੀ ਦਲ ਵਸਿਆ ਹੈ, ਭਾਵੇਂ ਕੋਈ ਨਾਰਾਜ਼ ਵੀ ਹੈ, ਜਿਨ੍ਹਾਂ ਦੇ ਪੀੜ੍ਹੀਆਂ ਤੇ ਪੀੜ੍ਹੀਆਂ ਚੋਂ ਅਕਾਲੀ ਦਲ ਹੈ, ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਪੰਥ ਦੇ ਝੰਡੇ ਥੱਲੇ ਇਕੱਠੇ ਹੋ ਜਾਓ। ਆਪਾਂ ਆਪਣੀ ਪੰਜਾਬ ਦੀ, ਪੰਜਾਬੀਆਂ ਦੀ ਖਾਲਸਾ।